ਭਾਰਤ ਨੇ ਸਤਾਰਾਂ ਸਾਲਾਂ ਦਾ ਦਰਦ ਕੀਤਾ ਖਤਮ। ਰੋਮਾਂਚਕ ਟੀ ਟਵੰਟੀ ਫਾਈਨਲ 'ਚ ਕੀਤੀ ਜਿੱਤ ਹਾਸਲ। ਦੇਸ਼ ਭਰ ਵਿੱਚ ਜਿੱਤ ਦੀ ਮਨਾਈ ਗਈ ਖੁਸ਼ੀ। ਭਾਰਤ ਆਖਿਰਕਾਰ ਦੱਖਣੀ ਅਫਰੀਕਾ ਤੋਂ ਟੀ ਟਵੰਟੀ ਫਾਈਨਲ ਮੈਚ ਜਿੱਤ ਗਿਆ। ਦੱਖਣੀ ਅਫਰੀਕਾ ਨੂੰ ਤੀਹ ਗੇਂਦਾਂ ਵਿੱਚ ਜਿੱਤਣ ਲਈ ਸਿਰਫ ਤੀਹ ਦੌੜਾਂ ਦੀ ਜ਼ਰੂਰਤ ਸੀ। ਇਸ ਦੇ ਬਾਵਜੂਦ ਦੱਖਣੀ ਅਫਰੀਕਾ ਹਾਰ ਗਿਆ। ਦੋ ਹਜ਼ਾਰ ਤੇਰਾਂ ਤੋਂ ਬਾਅਦ ਭਾਰਤ ਦਾ ਇਹ ਪਹਿਲਾ ਵੱਡਾ ਖਿਤਾਬ ਹੈ ਅਤੇ ਦੋ ਹਜ਼ਾਰ ਸੱਤ ਦੇ ਟੀ ਟਵੰਟੀ ਵਿਸ਼ਵ ਕੱਪ ਤੋਂ ਬਾਅਦ ਭਾਰਤ ਨੇ ਪਹਿਲੀ ਵਾਰ ਟੀ ਟਵੰਟੀ ਵਿਸ਼ਵ ਕੱਪ ਜਿੱਤਿਆ। ਭਾਰਤ ਪੂਰੇ ਟੂਰਨਾਮੈਂਟ ਦੌਰਾਨ ਇੱਕ ਵੀ ਮੈਚ ਹਾਰੇ ਬਿਨਾਂ ਟੀ ਟਵੰਟੀ ਵਿਸ਼ਵ ਕੱਪ ਜਿੱਤਣ ਵਾਲੀ ਪਹਿਲੀ ਟੀਮ ਅਤੇ ਦੋ ਹਜ਼ਾਰ ਤੇਰਾਂ ਤੋਂ ਬਾਅਦ ਇਸ ਤਰੀਕੇ ਨਾਲ ਆਈ ਸੀ ਸੀ ਖਿਤਾਬ ਜਿੱਤਣ ਵਾਲੀ ਪਹਿਲੀ ਟੀਮ ਹੈ। ਸਾਬਕਾ ਕਪਤਾਨ ਵਿਰਾਟ ਕੋਹਲੀ, ਜਿਸ ਨੇ ਸਾਰੇ ਟੂਰਨਾਮੈਂਟ ਵਿੱਚ ਲੰਬੇ ਸਮੇਂ ਤੱਕ ਸੰਘਰਸ਼ ਕੀਤਾ, ਉਨਾਹਠ ਗੇਂਦਾਂ ਵਿੱਚ ਛਿਹੱਤਰ ਦੌੜਾਂ ਬਣਾਉਣ ਲਈ ਮੈਚ ਦਾ ਸਰਬੋਤਮ ਖਿਡਾਰੀ ਰਿਹਾ। ਉਸਨੇ ਪੇਸ਼ਕਾਰੀ ਸਮਾਰੋਹ ਵਿੱਚ ਟੀ ਟਵੰਟੀ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ। ਕੋਹਲੀ ਨੇ ਪਹਿਲਾਂ ਪਹਿਲੇ ਓਵਰ ਵਿੱਚ ਤਿੰਨ ਚੌਕੇ ਜੜੇ। ਅਕਸ਼ਰ ਅਤੇ ਕੋਹਲੀ ਵਿਚਾਲੇ ਚੌਥੀ ਵਿਕਟ ਲਈ ਚੁਰੰਜਾ ਗੇਂਦਾਂ ਤੇ ਬਹੱਤਰ ਦੌੜਾਂ ਦੀ ਸਾਂਝੇਦਾਰੀ ਰਹੀ। ਦੂਜੇ ਓਵਰ ਵਿੱਚ ਰੋਹਿਤ ਸ਼ਰਮਾ ਅਤੇ ਰਿਸ਼ਭ ਪੰਤ ਨੂੰ ਆਊਟ ਕਰਕੇ ਦੱਖਣੀ ਅਫਰੀਕਾ ਇੱਕ ਵਾਰ ਮੈਚ ਵਾਪਸੀ ਕੀਤੀ। ਹਾਲਾਂਕਿ ਕੁਇੰਟਨ ਡੀ ਕਾਕ ਦੀ ਸ਼ਾਨਦਾਰ ਫੀਲਡਿੰਗ ਦੀ ਬਦੌਲਤ ਅਕਸ਼ਰ ਆਪਣੇ ਅਰਧ ਸੈਂਕੜੇ ਤੋਂ ਸਿਰਫ ਤਿੰਨ ਦੌੜਾਂ ਪਹਿਲਾਂ ਆਊਟ ਹੋ ਗਿਆ। ਕੋਹਲੀ ਨੇ ਆਖਰਕਾਰ ਅੜਤਾਲੀ ਗੇਂਦਾਂ ਵਿੱਚ ਆਪਣਾ ਅਰਧ ਸੈਂਕੜਾ ਪਾਰ ਕੀਤਾ। ਇਸ ਤੋਂ ਬਾਅਦ ਸੂਰਿਆ ਕੁਮਾਰ ਯਾਦਵ ਕਾਗਿਸੋ ਰਬਾਡਾ ਦੇ ਹੱਥੋਂ ਆਊਟ ਹੋਇਆ ਅਤੇ ਇਸ ਤਰ੍ਹਾਂ ਭਾਰਤ ਦੇ ਪਾਵਰ ਪਲੇ ਦੇ ਅੰਦਰ ਤਿੰਨ ਵਿਕਟਾਂ ਗੁਆ ਦਿੱਤੀਆਂ। ਕੋਹਲੀ ਅਤੇ ਅਕਸ਼ਰ ਪਟੇਲ ਨੇ ਇਸ ਤੋਂ ਬਾਅਦ ਭਾਰਤ ਨੂੰ ਕੁਝ ਸਥਿਰ ਕੀਤਾ ਅਤੇ ਉਹ ਦਸਵੇਂ ਓਵਰ ਤੱਕ ਖੇਡੇ। ਅਕਸ਼ਰ ਪਟੇਲ ਦਾ ਸਕੋਰ ਸੱਠ ਤੋਂ ਪਾਰ ਗਿਆ ਅਤੇ ਭਾਰਤ ਨੇ ਚੌਦਾਂ ਓਵਰਾਂ ਦੇ ਅੰਦਰ ਸੌ ਦਾ ਅੰਕੜਾ ਪਾਰ ਕਰ ਲਿਆ ਅਤੇ ਫਿਰ ਅਠਾਰ੍ਹਵੇਂ ਓਵਰ ਵਿੱਚ ਕੋਹਲੀ ਆਊਟ ਹੋਇਆ। ਉਸ ਓਵਰ ਵਿੱਚ ਕੋਹਲੀ ਦੁਆਰਾ ਇੱਕ ਛੱਕਾ ਅਤੇ ਇੱਕ ਚੌਕਾ ਲਗਾਇਆ ਗਿਆ। ਕੋਹਲੀ ਦੀ ਪਾਰੀ ਨੇ ਭਾਰਤ ਨੂੰ ਖਰਾਬ ਸ਼ੁਰੂਆਤ ਤੋਂ ਉਭਾਰਨ ਲਈ ਇੱਕ ਸੌ ਛਿਹੱਤਰ ਤੇ ਸੱਤ ਦੌੜਾਂ ਦੇ ਸਕੋਰ ਤੱਕ ਪਹੁੰਚਣ ਵਿੱਚ ਮਦਦ ਕੀਤੀ। ਇਸ ਤਰ੍ਹਾਂ ਟੀ ਟਵੰਟੀ ਵਿਸ਼ਵ ਕੱਪ ਫਾਈਨਲ ਵਿੱਚ ਸਭ ਤੋਂ ਵੱਧ ਸਕੋਰ ਦਾ ਰਿਕਾਰਡ ਤੋੜ ਦਿੱਤਾ ਗਿਆ। ਦੱਖਣੀ ਅਫਰੀਕਾ ਦੀ ਸ਼ੁਰੂਆਤ ਖਰਾਬ ਰਹੀ ਜਦੋਂ ਰੀਜ਼ਾ ਹੈਂਡਰਿਕਸ ਦੂਜੇ ਓਵਰ ਵਿੱਚ ਜਸਪ੍ਰੀਤ ਬੁਮਰਾਹ ਦੇ ਇੱਕ ਆਊਟ ਸਵਿੰਗ ਨਾਲ ਆਊਟ ਹੋ ਗਿਆ। ਕਪਤਾਨ ਏਡਨ ਮਾਰਕਰਮ ਅਰਸ਼ਦੀਪ ਦੁਆਰਾ ਆਊਟ ਕੀਤਾ ਗਿਆ। ਇਸ ਤੋਂ ਬਾਅਦ ਕੁਇੰਟਨ ਡੀ ਕਾਕ ਅਤੇ ਕ੍ਰਿਸਟਨ ਸਟਬਕਸ ਨੇ ਅਠੱਤੀ ਗੇਂਦਾਂ ਤੇ ਅਠਵੰਜਾ ਦੌੜਾਂ ਦੀ ਪਾਰੀ ਖੇਡ ਕੇ ਦੱਖਣੀ ਅਫਰੀਕਾ ਦੇ ਸਾਹ ਥੋੜ੍ਹੇ ਸੌਖੇ ਕੀਤੇ। ਭਾਰਤ ਨੇ ਲਗਾਤਾਰ ਵਿਕਟਾਂ ਦੇ ਨਾਲ ਦੱਖਣੀ ਅਫਰੀਕਾ ਨੂੰ ਗਧੀ ਗੇੜ ਪਾਈ ਰੱਖਿਆ। ਹਾਲਾਂਕਿ ਸਟਾਰਬਕਸ ਨੇ ਅਕਸ਼ਰ ਪਟੇਲ ਅਤੇ ਡੀ ਕਾਕ ਅਰਸ਼ਦੀਪ ਦੇ ਹੱਥੋਂ ਆਊਟ ਹੋਏ। ਹੈਨਰਿਚ ਕਲਾਸਨ ਫਿਰ ਅਚਾਨਕ ਪੰਦਰ੍ਹਵੇਂ ਓਵਰ ਵਿੱਚ ਚੌਵੀ ਦੌੜਾਂ ਬਣਾ ਕੇ ਭਾਰਤ ਦੇ ਹੱਥੋਂ ਪਾਰੀ ਨੂੰ ਲੈ ਕੇ ਜਾ ਰਿਹਾ ਸੀ, ਪਰ ਭਾਰਤ ਦੇ ਹਾਰਦਿਕ ਪਾਂਡਿਆ ਨੇ ਸਤਾਰ੍ਹਵੇਂ ਓਵਰ ਵਿੱਚ ਉਸ ਨੂੰ ਪੈਵਲੀਅਨ ਵਾਪਸ ਭੇਜ ਦਿੱਤਾ। ਸੂਰਿਆ ਕੁਮਾਰ ਨੇ ਵਧੀਆ ਫੀਲਡਿੰਗ ਦਾ ਪ੍ਰਦਰਸ਼ਨ ਕੀਤਾ ਅਤੇ ਆਖਿਰ ਸਮੇਂ ਕੈਚ ਫੜ ਕੇ ਭਾਰਤ ਦੇ ਸਿਰ ਤੇ ਜਿੱਤ ਦਾ ਸਿਹਰਾ ਬੰਨ੍ਹਿਆ। ਸੂਰਿਆ ਕੁਮਾਰ ਦੇ ਕੈਚ ਦੀ ਤੁਲਨਾ ਉੱਨੀ ਸੌ ਤਰਾਸੀ ਵਿਸ਼ਵ ਕੱਪ ਦੇ ਕਪਿਲ ਦੇਵ ਦੇ ਸ਼ਾਨਦਾਰ ਕੈਚ ਨਾਲ ਕੀਤੀ ਗਈ। ਜਸਪ੍ਰੀਤ ਬੁਮਰਾਹ ਅਤੇ ਅਰਸ਼ਦੀਪ ਨੇ ਦੱਖਣੀ ਅਫਰੀਕਾ ਨੂੰ ਚੈੱਕ ਹੋਲਡ ਤੇ ਰੱਖਿਆ। ਬੁਮਰਾਹ ਨੇ ਸਿਰਫ ਦੋ ਦੌੜਾਂ ਦਿੱਤੀਆਂ ਅਤੇ ਅਠਾਰ੍ਹਵੇਂ ਓਵਰ ਵਿੱਚ ਮਾਰਕੋ ਜੈਨਸਨ ਨੂੰ ਆਊਟ ਕੀਤਾ ਤੇ ਫਿਰ ਅਰਸ਼ਦੀਪ ਨੇ ਉੱਨੀਵੇਂ ਓਵਰ ਵਿੱਚ ਸਿਰਫ ਚਾਰ ਦੌੜਾਂ ਦਿੱਤੀਆਂ। ਪਾਂਡਿਆ ਨੇ ਫਿਰ ਆਖਰੀ ਓਵਰ ਸੁੱਟਿਆ ਅਤੇ ਦੱਖਣੀ ਅਫਰੀਕਾ ਨੂੰ ਜਿੱਤਣ ਦੇ ਟੀਚੇ ਤੋਂ ਰੋਕਿਆ। ਇਸ ਤਰ੍ਹਾਂ ਭਾਰਤ ਨੇ ਆਪਣਾ ਸਤਾਰਾਂ ਸਾਲਾਂ ਦੇ ਖਿਤਾਬ ਦੇ ਸੋਕੇ ਨੂੰ ਖਤਮ ਕੀਤਾ। Bureau report, Chardikla Time T V.